ਭਗਤ ਰਵਿਦਾਸ ਜੀ ਇੱਕ ਬਚਨ ਕਰਦੇ ਆ, ਕਹਿੰਦੇ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹੁਣ ਕੀ ਪਤਾ ਪਿਛਲੇ ਕਿੰਨੇ ਜਨਮਾਂ ਦੇ ਵਿਛੜੇ ਆ ਮਨੁੱਖਾ ਦੇਹੀ ਮਿਲੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਇੱਕ ਪਾਤਸ਼ਾਹ ਫਿਰ ਅੱਗੇ ਬਚਨ ਕਰਦੇ, ਅਬਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਅਵਰ ਕਾਜ, ਹੋਰ ਕੋਈ ਕੰਮ ਤੇਰੇ ਕੰਮ ਹੀ ਨਹੀਂ ਹੈ, ਉਹ ਤਾਂ ਸਰੀਰ ਨੂੰ ਪਾਲਦਾ ਤੂੰ। ਜੇ ਤੇਰੇ ਮਾਇਆ ਕੰਮ ਆਊਗੀ, ਤੇਰੇ ਸਰੀਰ ਦੇ ਕੰਮ ਆਊਗੀ। ਸੋਹਣੇ ਕੱਪੜੇ ਪਾਵੇਂਗਾ, ਗੱਡੀ ਤੇ ਬੈਠੇਗਾ, ਜਾਵੇਂਗਾ, ਵਧੀਆ ਘਰ ਬਾਰ ਹੋਊਗਾ, ਮਾਇਆ ਚੰਗੀ ਹੈ, ਠੀਕ ਹੈ। ਮਾਇਆ ਤੇਰੇ ਸਰੀਰ ਦੇ ਕੰਮ ਆਊ। ਜਿੰਨਾ ਤੂੰ ਕੰਮ ਕਰਕੇ ਮਾਇਆ ਇਕੱਠੀ ਕੀਤੀ, ਸਰੀਰ ਲਈ ਕੀਤੀ, ਪਰ ਆ ਜਿਹੜੀ ਰੂਹ ਅੰਦਰ ਵੱਸਦੀ ਹੈ, ਜਿਹੜੀ ਜੋਤ ਵੱਸਦੀ ਹੈ, ਇਹਦੇ ਲਈ ਕੁਛ ਕੀਤਾ?